ਮੈਂ ਇੱਕ ਪੁੱਛਣਾ ਚਾਹੁੰਦਾ ਕਿ ਵੀ ਇਹ ਜਿਹੜੀ ਹੈ ਨਰੇਗਾ ਰੁਕੀ ਕਿਵੇਂ? ਲੇਬਰ ਔਰ ਲੀਗਾਂ ਦੇ ਪ੍ਰਧਾਨਾਂ ਨੇ ਸ਼ਿਕਾਇਤ ਕੀਤੀ ਤਾਂ ਸੈਂਟਰ ਨੇ ਚੀਜ਼ ਬਣਾਣੀ ਹੈ ਵੀ ਸਿੱਧਾ ਗਰੀਬ ਦੇ ਮੂੰਹ ਤੇ ਜਾਣਾ ਚਾਹੀਦਾ ਹੈ, ਭਰੇ ਜਾਣ, ਨਾ ਕਿ ਇਹਨਾਂ ਦੇ ਕਿਸੇ ਜਿਹੜੇ ਕਰਪਟ ਅਫਸਰ ਹੈ ਉਹਨਾਂ ਦੇ ਮੂੰਹ ਭਰਿਆ ਜਾਵੇ।
ਮੰਤਰੀ ਜੀ, ਰਾਮ ਰਾਮ ਜੀ, ABN ਚ ਤੁਹਾਡਾ ਸਵਾਗਤ ਹੈ।
ਨਮਸਕਾਰ ਜੀ, ਨਮਸਕਾਰ।
ਮੰਤਰੀ ਜੀ, ਇੱਕ ਇਲੈਕਸ਼ਨ ਹੋ ਕੇ ਗਿਆ ਜੀ ਤੇ ਅਗਲਾ ਇਲੈਕਸ਼ਨ ਐਮਸੀ ਦਾ ਆ ਰਿਹਾ ਜੀ। ਭਾਜਪਾ ਦੀ ਕਾਰਗੁਜ਼ਾਰੀ ਪਹਿਲੇ ਕਿਵੇਂ ਰਹੀ ਹੈ ਤੇ ਹੁਣ ਅੱਗੇ ਕਿਵੇਂ ਰਹੇਗੀ?
ਦੇਖੋ, ਗੱਲ ਕੀ ਹੈ ਕਿ ਐਮਸੀ ਦੇ ਚੁਣਾਵ ਵਿੱਚ 25 ਵਾਰਡ ਹੈ। 25 ਵਾਰਡਾਂ ਦੀ ਜਿਹੜੀ ਵਾਰਡਬੰਦੀ ਹੋਈ ਹੈ, ਉਹਦੇ ਵਿੱਚ ਜਿੰਨੇ ਐਮਸੀ, ਮੌਜੂਦਾ ਐਮਸੀ ਹੈਗੇ, ਉਹਨਾਂ ਸਾਰਿਆਂ ਨੂੰ ਅਮੂਮਨ ਇਤਰਾਜ਼ ਹੈ। ਕਈ ਬੰਦਿਆਂ ਨੇ ਇਤਰਾਜ਼ ਲਿਖ ਕੇ ਦਿੱਤਾ ਹੈ ਕਿ ਵਾਰਡਬੰਦੀ ਸਹੀ ਨਹੀਂ ਹੋਈ, ਰੂਲਾਂ ਦੇ ਮੁਤਾਬਿਕ ਨਹੀਂ ਹੋਈ, ਪ੍ਰੋਸੀਜਰ ਨੂੰ ਅਡਾਪਟ ਨਹੀਂ ਕੀਤਾ ਗਿਆ। ਪਹਿਲੀ ਗੱਲ ਤਾਂ ਇਹਨਾਂ ਦੀ ਇਹ ਮਨਸ਼ਾ ਰਹਿੰਦੀ ਹੈ ਕਿ ਅਸੀਂ ਸੀਟ ਕਿਵੇਂ ਜਿੱਤੀ। ਐਵੇਂ ਤਾਂ ਇਹਨਾਂ ਦੇ ਬਲਾਕ ਸਮਿਤੀ 'ਚ ਆਪਦੀ ਤੋੜ ਭੰਨ ਕਰਕੇ ਔਰ ਕਿੱਥੇ ਰਿਜ਼ਰਵ ਕਰਨੀ ਸੀ, ਕਿੱਥੇ ਨਹੀਂ ਕਰਨੀ ਸੀ, ਸਾਰੀ ਉਹਦੇ 'ਚ ਗੜਬੜ ਕੀਤੀ। ਉਹਦੇ ਜ਼ਿਆਦਾ ਗੱਲ ਨਾ ਕਰਦੇ ਹੋਏ ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਹਾਲਾਤਾਂ ਦੇ ਵਿੱਚ ਇਲੈਕਸ਼ਨ ਜਿਹੜੇ ਕੀਤੇ ਨੇ ਔਰ ਕਿਸ ਤਰ੍ਹਾਂ ਇਲੈਕਸ਼ਨਾਂ ਦੇ ਵਿੱਚ ਗੁੰਡਾਗਰਦੀ ਹੋਈ ਹੈ ਔਰ ਕਿਸ ਤਰ੍ਹਾਂ ਗਿਣਤੀ ਦੇ ਵਿੱਚ ਜਿਹੜੀ ਹੈ ਸਾਡੇ ਜਿਹੜੇ ਪ੍ਰਤਿਆਸ਼ੀ ਸੀ ਉਹਨਾਂ ਨੂੰ ਬਾਹਰ ਕੱਢਿਆ ਗਿਆ, ਪੁਲਿਸ ਦੀ ਸਹਾਇਤਾ ਲਿੱਤੀ ਗਈ। ਇਸ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੋਇਆ ਹੈ ਤਾਂ ਇਲੈਕਸ਼ਨ ਜਿਹੜਾ ਹੈ ਪੁਲਿਸ ਜਾਂ ਪ੍ਰਸ਼ਾਸਨ ਨਾਲ ਅਸੀਂ ਲੜਾਈ ਕੀਤੀ ਹੈ, ਨਾ ਕਿ ਮਤਲਬ ਇਹਨਾਂ ਨਾਲ ਕੀਤੀ ਹੈ। ਤਾਂ ਇਸ ਕਰਕੇ ਨਗਰ ਪਾਲਿਕਾ ਦੇ ਚੁਣਾਵ ਹੈ, ਦੇਖੋ ਸਾਡੀ ਤਾਂ ਹਮੇਸ਼ਾ ਤਿਆਰੀ ਰਹਿੰਦੀ ਹੈ, ਕਿੱਥੇ ਵੀ ਲੜੀ ਅਸੀਂ 25 ਦੇ 25 ਅਸੀਂ ਲੜੇ ਹਾਂ, ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਸਾਡੇ ਮੈਂਬਰ ਲੜੇ ਹੈ ਤੇ ਬਾਕੀ ਜੋ 25 ਵਾਰਡ ਹੈ ਉਹਦੇ ਵਿੱਚ ਸਾਡੇ ਅਸੀਂ ਬੰਦੇ ਸਾਡੇ ਖੜੇ ਹੋਣਗੇ, ਅਸੀਂ ਇਲੈਕਸ਼ਨ ਲੜਾਂਗੇ। ਔਰ ਅਸੀਂ ਇਲੈਕਸ਼ਨ ਲੜਦੇ ਖਾਲੀ ਪੁਲਾਵ ਬਣਾ ਕੇ ਨਹੀਂ, ਅਸੀਂ ਕੰਮ ਕੀਤਾ ਹੈ, ਲੋਕਾਂ ਵਿੱਚ ਜਾਂਦੇ ਹਾਂ ਅਸੀਂ, ਜਿਹੜਾ ਵਿਕਾਸ ਅਸੀਂ ਕੀਤਾ ਹੈ, 9 ਸਾਲ ਹੋ ਗਏ, ਉਹਦੇ ਵਿੱਚ ਕਾਂਗਰਸ ਦੀ 5 ਸਾਲ ਰਹੀ ਹੈ ਔਰ 4 ਸਾਲ, 4.25 ਸਾਲ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਸਵਾ ਪੱਥਰ ਲਾਉਣ ਦੇ ਸਿਵਾ। ਔਰ ਇਹਨਾਂ ਨੇ ਬੋਰਡ ਦੇ ਬੋਰਡ ਤੇ ਬੋਰਡ ਦੇ ਬੋਰਡ ਤੇ ਬੋਰਡ, ਬੋਰਡਾਂ ਦੇ ਸਿਵਾ, ਪ੍ਰਚਾਰ ਦੇ ਸਿਵਾ ਜਿਹੜਾ ਪੈਸਾ ਇਹਨਾਂ ਨੇ ਖਰਚ ਕੀਤਾ ਹੈ, ਉਹਦਾ ਦੇਖ ਸਕਦੇ ਹੋ ਤੁਸੀਂ ਕਿੰਨੇ ਬੋਰਡ ਕਿਸ ਤਰ੍ਹਾਂ ਲਾਏ ਹੈ। ਔਰ ਇਸੇ ਤਰ੍ਹਾਂ ਇਹਨਾਂ ਨੇ ਪੱਥਰ ਵੀ ਲਾਏ ਹੈ, ਕੰਮ ਕੀਤਾ ਨਹੀਂ ਤੇ ਪੱਥਰ ਲਾਏ ਹੈ ਸੜਕਾਂ ਤੇ। ਜਿਹੜੀ ਸੜਕਾਂ ਬਣੀਆਂ ਸੀ, ਜੇ ਪੇਚ ਵਰਕ ਕਰਦੇ ਆ ਤਾਂ ਦੇਖੋ ਇਹਨਾਂ ਦਾ ਉਹਦੇ ਵਿੱਚ ਕੋਈ ਰੋਲ ਨਹੀਂ ਹੁੰਦਾ। ਤੇ ਇਸ ਕਰਕੇ ਸਾਡੀ ਪੂਰੀ ਤਿਆਰੀ ਹੈ। ਪਹਿਲੀ ਗੱਲ ਤਾਂ ਜਿਹੜਾ ਇਤਰਾਜ਼ ਗਿਆ ਉਹਦਾ ਕੀ ਬਣਦਾ ਹੈ, ਪਹਿਲੇ ਤਾਂ ਉਹ ਦੇਖਦੇ ਆ, ਕਿ ਸਾਡੇ ਤਾਂ ਤਿਆਰੀ ਰਹਿੰਦੀ ਹੈ।
ਪਰ ਤੁਸੀਂ ਕਹਿ ਰਹੇ ਹੋ ਸਾਡੀ ਤਿਆਰੀ ਹੈ ਤੇ ਵਾਰਡਬੰਦੀ ਤੇ ਫਿਰ ਇਤਰਾਜ਼ ਕਿਉਂ ਹੈ ਜੀ ਸਾਰੇ?
ਦੇਖੋ, ਇਤਰਾਜ਼ ਤਾਂ ਸਾਰੇ ਐਮਸੀ ਨੇ ਕੀਤਾ ਹੈ। ਵਾਰਡਬੰਦੀ ਵਿੱਚ ਮਤਲਬ ਕਾਨੂੰਨ ਦੀ ਉਲੰਘਣਾ ਹੋਈ ਹੈ, ਧੱਜੀਆਂ ਉੱਡੀ ਗਈ ਹੈ।
ਕਿਵੇਂ?
ਦੇਖੋ, ਵਾਰਡਾਂ ਤੋੜ ਭੰਨ ਕੇ ਉਹ ਜਿਹੜਾ ਜਿਵੇਂ ਇੱਕ ਜਿਹੜਾ 80% ਐਸਸੀ ਵੋਟ ਹੈ, ਉੱਥੇ ਜਨਰਲ ਕਰਤਾ ਜਾਂ ਜਿੱਥੇ ਮਤਲਬ ਲੇਡੀਜ਼ ਕਰਤਾ। ਇਹਨਾਂ ਨੇ ਦੇਖਿਆ ਕਿ ਭਾਰਤੀ ਜਨਤਾ ਪਾਰਟੀ ਦੇ ਮਜ਼ਬੂਤ ਕੈਂਡੀਡੇਟ ਪ੍ਰਤਿਆਸ਼ੀ ਕਿਹੜੇ ਕਿਹੜੇ ਆ, ਜੋ ਹਰ ਵਾਰ ਜਿੱਤਦੇ ਆ, ਉਹਨਾਂ ਦੇ ਤੋੜ ਭੰਨ ਜਿਹੜੀ ਕੀਤੀ ਗਈ ਹੈ, ਸਾਰਿਆਂ ਨੂੰ ਪਤਾ ਇਸ ਗੱਲ ਦਾ। ਤੇ ਤਿਆਰੀ ਤਾਂ ਦੇਖੋ, ਅਸੀਂ ਇਲੈਕਸ਼ਨ ਤਾਂ ਦੇਖੋ ਜੇ ਉੱਤੇ ਹੁਣ ਕੋਰਟ 'ਚ ਗਏ ਆ, ਕੋਰਟ ਨੇ ਆਰਡਰ ਕੀ ਕਰਨਾ ਹੈ, ਜੇ ਕੋਰਟ ਆਰਡਰ ਕਰਦੀ ਹੈ ਵੀ ਇਲੈਕਸ਼ਨ ਲੜੋ ਤਾਂ ਅਸੀਂ ਤਾਂ ਲੜਨਾ ਹੈ, ਕੋਈ ਗੱਲ ਨਹੀਂ। ਅਸੀਂ ਇਲੈਕਸ਼ਨ ਲੜਦੇ ਹਾਂ, ਆਪਦੇ ਕੰਮਾਂ ਦੇ ਆਧਾਰ ਤੇ ਲੜਦੇ ਹਾਂ। ਅਸੀਂ ਲੋਕਾਂ ਦਾ ਕੰਮ ਕੀਤਾ ਹੈ, ਸ਼ਹਿਰ 'ਚ ਵਿਕਾਸ ਕੀਤਾ ਹੈ, ਜੋ ਕੰਮ ਲੋਕਾਂ ਦੇ ਜ਼ਿਹਨ 'ਚ ਵਿੱਚ ਜੋ ਕੀਤੇ ਹੈ, ਤਾਂ ਅਸੀਂ ਤਾਂ ਕੰਮ ਦੇ ਆਧਾਰ ਨਾਲ ਵੋਟ ਮੰਗਦੇ ਹਾਂ, ਨਾ ਕਿ ਕੋਈ ਝੂਠੀ ਅਫਵਾਹ ਤੇ ਹਵਾ ਨਾਲ ਮੰਗਦੇ ਹਾਂ।
ਬਿਲਕੁਲ ਮੰਤਰੀ ਜੀ, ਇਹ ਐਵੇਂ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਉਹਨਾਂ ਦੇ ਕਾਰਕੁਨਾਂ ਦਾ ਕਹਿਣਾ ਹੈ ਵੀ ਅਸੀਂ ਕੰਮ ਕੀਤਾ, ਅਸੀਂ ਕਰੋੜਾਂ ਰੁਪਏ ਦੀਆਂ ਸੜਕਾਂ ਬਣਾਈਆਂ, ਅਸੀਂ ਸਟਰੀਟ ਲਾਈਟਾਂ ਲਾਈਆਂ, ਅਸੀਂ ਹਰੇਕ ਤਰ੍ਹਾਂ ਦਾ ਵਿਕਾਸ ਕੀਤਾ ਹੈ ਤੇ ਸਾਨੂੰ ਵਿਕਾਸ ਦੇ ਆਧਾਰ ਤੇ ਵੋਟਾਂ ਮਿਲੀਆਂ। ਵਾਰਡਬੰਦੀ ਤਾਂ ਕਹਿੰਦੇ ਅੱਗੇ ਵੀ ਹੁੰਦੀ ਆਈ ਹੈ, ਤੇ ਹੁਣ ਵੀ ਹੋਈ ਹੈ, ਕੋਈ ਨਵੀਂ ਗੱਲ?
ਚਲੋ, ਕਿੰਨਾ ਕੰਮ ਕੀਤਾ ਉਹ ਤਾਂ ਨਜ਼ਰ ਆਉਂਦਾ ਲੋਕਾਂ ਨੂੰ, ਲੋਕ ਜਾਣਦੇ ਆ ਕੀ ਕੰਮ ਕੀਤਾ ਹੈ, ਕੀ ਨਹੀਂ ਕੀਤਾ। ਇਹਦਾ ਇਮਤਿਹਾਨ ਜਿਹੜਾ ਨਾ ਜੀ, ਜਿਹੜਾ ਇੱਕ ਗੱਲ ਸੁਣੋ ਮੇਰੀ, ਜਿਹੜਾ ਬੰਦਾ ਬੱਚਾ ਪੜ੍ਹ ਕੇ ਕੰਮ ਕਰਦਾ ਹੈ ਨਾ ਜੀ, ਪੜ੍ਹ ਕੇ ਜਿਹੜਾ ਕੰਮ ਕਰਦਾ ਹੈ ਤਾਂ ਉਹ ਪੇਪਰ ਤੇ ਨਕਲ ਨਹੀਂ ਮਾਰਦਾ। ਜਿਹਨੇ ਪੜ੍ਹਾਈ ਨਹੀਂ ਕੀਤੀ ਉਹਨੇ ਨਕਲ ਦੀ ਕੋਸ਼ਿਸ਼ ਹੁੰਦੀ ਹੈ। ਅਸੀਂ ਪੜ੍ਹਨ ਵਾਲੇ ਬੱਚੇ ਵਾਂਗੂ ਕੰਮ ਕੀਤਾ ਹੈ, ਕੰਮ ਦੇ ਆਧਾਰ ਤੇ ਵੋਟ ਮੰਗਦੇ, ਨਕਲ ਨਹੀਂ ਮਾਰਦੇ ਅਸੀਂ। ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ ਹੈ, ਇਹ ਪੜ੍ਹਦੇ ਹੈ ਨਹੀਂ, ਇਹ ਨਕਲ ਮਾਰ ਕੇ ਪਾਸ ਆਉਣ ਦੀ ਕੋਸ਼ਿਸ਼ ਕਰਦੇ ਆ, ਆਪਾਂ ਸਾਰੇ ਜਾਣਦੇ ਆ। ਉਹ ਤਾਂ ਕਦੋਂ ਕਹਿਣਗੇ ਅਸੀਂ ਕਰ ਨਹੀਂ ਕੀਤਾ, ਤਾਂ ਲੋਕਾਂ ਨੂੰ ਪਤਾ ਨਹੀਂ ਕਿੱਥੇ ਕੀ ਹੋਇਆ ਕਿੱਥੇ ਨਹੀਂ ਹੋਇਆ। ਇੱਕ ਬਿਆਨ ਦਿੱਤਾ ਸੀ ਵੀ ਇਹ ਮੈਂ ਸੜਕਾਂ ਜਿਹੜੀ ਹੈ ਮੈਂ ਨਹੀਂ ਛੱਡਾਂਗਾ, ਸਾਰੀ ਬਣਾਵਾਂਗਾ। ਕਿੰਨੇ ਲੋਕਾਂ ਦੀ ਗੱਲ ਹੋਈ ਵੀ ਆਹ ਮੇਰੀ ਬਣਾ ਦਿਓ ਜੀ, ਆਹ ਮੇਰੀ ਬਣਾ ਦਿਓ, ਕਿੰਨੇ ਲੋਕਾਂ ਨੇ ਗੱਲ ਕੀਤੀ। ਜੇ ਬਣੀ ਹੁੰਦੀ ਤਾਂ ਲੋਕ ਕਿਉਂ ਕਹਿੰਦੇ ਵੀ ਆਹ ਸਾਡੀ ਆਹ ਬਣਾਓ, ਆਹ ਬਣਾਓ, ਆਹ ਬਣਾਓ? ਤਾਂ ਇਸ ਕਰਕੇ ਦੁਨੀਆ ਪਬਲਿਕ ਜਿਹੜੀ ਹੈ ਸਭ ਜਾਣਦੀ ਹੈ, ਸਾਨੂੰ ਜ਼ਿਆਦਾ ਕਹਿਣ ਦੀ ਆਵਸ਼ਕਤਾ ਨਹੀਂ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ, ਕੌਣ ਕਰ ਸਕਦਾ ਕੌਣ ਨਹੀਂ ਕਰ ਸਕਦਾ, ਸਭ ਨੂੰ ਪਤਾ ਹੈ।
ਪਰ ਜੇਕਰ ਕੰਮ ਦੀ ਗੱਲ ਕੀਤੀ ਜਾਵੇ ਤਾਂ ਭਾਜਪਾ ਦੇ ਹੁਣ ਜਿਹੜੇ 2 ਮਹੀਨੇ ਬਾਅਦ ਲਗਭਗ ਸ਼ਾਇਦ ਇਲੈਕਸ਼ਨ ਹੋ ਜਾਣ ਐਮਪੀ ਦੇ, ਭਾਜਪਾ ਦਾ ਕੀ ਉਹਦਾ ਏਜੰਡਾ ਰਹੇਗਾ ਤੇ ਕਿਸ ਆਧਾਰ ਤੇ ਐਤਕੀ ਵੋਟ ਮੰਗੇਗੀ?
ਹਾਂ, ਦੇਖੋ, ਅਸੀਂ ਵਿਕਾਸ ਦੇ ਨਾਂ ਦੀ ਵੋਟਾਂ ਮੰਗਦੇ ਹਾਂ ਔਰ ਅਸੀਂ ਜੋ ਗੱਲ ਕਹਿੰਦੇ ਹਾਂ, ਮੈਂ ਜੇ ਅਗਰ 97 ਚ ਚੁਣਾਵ ਲੜਿਆ ਸੀ, ਜਿੰਨੇ ਵਾਅਦੇ ਕੀਤੇ ਇੱਕ ਬੰਦਾ ਖੜਾ ਹੋ ਕੇ ਕਹਿ ਦੇ ਵੀ ਆਹ ਵਾਅਦਾ ਕੀਤਾ ਸੀ ਤੇ ਪੂਰਾ ਨਹੀਂ ਕੀਤਾ। ਅਸੀਂ ਸਾਰੇ ਵਾਅਦੇ ਪੂਰੇ ਕੀਤੇ, ਨਹਿਰੀ ਪਾਣੀ ਦਾ ਵੀ ਕੀਤਾ, ਜ਼ਿਲ੍ਹਾ ਬਣਾਉਣ ਦਾ ਵੀ ਕੀਤਾ, ਅੰਡਰ ਬ੍ਰਿਜ ਓਵਰ ਬ੍ਰਿਜ ਦਾ ਵੀ ਕੀਤਾ, ਚੌੜੀਆਂ ਸੜਕਾਂ ਦਾ ਵੀ ਕੀਤਾ। ਅਸੀਂ ਜੋ ਵਿਕਾਸ 100 ਬੈੱਡ ਹਸਪੀਟਲ ਦਾ ਕੀਤਾ, ਕੈਂਸਰ ਦਾ ਕੀਤਾ, ਟਰਾਮਾ ਸੈਂਟਰ ਦਾ ਕੀਤਾ, ਸਾਡੇ ਟਾਈਮ ਦੇ ਸਾਰੇ ਸਾਰੇ ਪ੍ਰੋਜੈਕਟ। ਇਹਨਾਂ ਤੋਂ ਬਸ ਸਟੈਂਡ ਹੀ ਨਹੀਂ ਚੱਲਿਆ। ਪਹਿਲੇ ਕਾਂਗਰਸ ਦੀ ਸਰਕਾਰ ਜਿਹੜਾ ਇਹਨੂੰ ਹਟਾਉਣ ਨੂੰ ਲੱਗੀ ਰਹੀ ਵੀ ਇਹ ਬਣ ਨਹੀਂ ਦੇਣਾ, ਸਟੇਜਾਂ ਲਈ। ਅਸੀਂ ਫਿਰ ਵੀ ਤਕੜੇ ਹੋ ਕੇ ਉਹ ਅਸੀਂ ਉਹ ਉੱਥੇ ਬਣਾਇਆ ਤਾਂ ਇਹਦੇ ਬਾਅਦ ਉਹ ਪੱਥਰ ਰੱਖੇ, ਫਿਰ ਵੀ ਨਹੀਂ ਚੱਲਿਆ। ਇਹਨਾਂ ਨੂੰ 3.75 ਸਾਲ ਹੋ ਗਿਆ ਚੱਲਿਆ, ਇਹਨਾਂ ਕੋਲ ਬਸ ਸਟੈਂਡ ਹੀ ਨਹੀਂ ਤੇ ਵਿਕਾਸ ਦੀ ਗੱਲਾਂ ਕਰਦੇ ਆ, ਕੀ ਵਿਕਾਸ ਕਰ ਸਕਦੇ ਆ?
ਬਿਲਕੁਲ ਜੀ ਮੰਤਰੀ ਜੀ, ਬਸ ਸਟੈਂਡ ਦੇ ਚੱਲਿਆ ਤੁਹਾਡਾ ਇਹ ਮੁੱਦਾ ਹੈ, ਪਰ ਉਹਨਾਂ ਦਾ ਇਹ ਕਹਿਣਾ ਹੈ ਵੀ ਬਸ ਸਟੈਂਡ ਜਿਹੜਾ ਤੁਹਾਡਾ ਸ਼ਾਸਨ ਕਾਲ ਦੇ ਵਿੱਚ ਬਣਿਆ, ਉਹਦੇ ਨਿਯਮਾਂ ਦੀ ਅਣਦੇਖੀ ਕੀਤੀ ਗਈ, ਜਿਹਦੇ ਕਰਕੇ ਹਾਲੇ ਤੱਕ ਭੁਗਤਾਨ।
ਦੇਖੋ ਗੱਲ ਸੁਣੋ, ਜੋ ਅਸੀਂ ਨਕਸ਼ਾ ਪਾਸ ਕੀਤਾ ਸੀ, ਪੂਰਾ ਪੈਟਰੋਲ ਪੰਪ, ਵਰਕਸ਼ਾਪ ਸਾਰੀ ਉੱਥੇ ਕੀਤੀ ਸੀਗੀ। ਉਹਦੇ ਵਿੱਚ ਕੀ ਹੈ ਕਿ ਕਾਂਗਰਸ ਨੇ ਆ ਕੇ ਉਹਦੀ ਤੋੜ ਭੰਨ ਕੀਤੀ।
ਤੇ ਜਦੋਂ ਸਰਕਾਰ ਸਾਡੀ ਸੀ, ਅਸੀਂ ਸਾਰਾ ਤਾਂ ਅਸੀਂ ਚਲਾ ਵੀ ਦੇਣਾ ਸੀ। ਮੇਰਾ ਅਗਰ ਦੂਸਰਾ ਟਰਮ ਮੈਨੂੰ ਮਿਲ ਜਾਂਦਾ ਨਾ, ਤਾਂ ਮੈਂ ਤਾਂ ਮੈਡੀਕਲ ਕਾਲਜ ਦੀ ਗੱਲ ਕਹੀ ਸੀ, ਉਹ ਸਾਰਾ ਉਹ ਪ੍ਰੋਸੀਜਰ ਅਡਾਪਟ ਕਰਾਤਾ ਸੀਗਾ। ਔਰ ਇਹਦਾ ਹਸਪੀਟਲ ਚਲਾਇਆ, ਉੱਥੇ ਵੀ ਜਲਦਬਾਜ਼ੀ ਦੇ ਵਿੱਚ ਕੀਤਾ ਹੈ। ਇਹ ਕਹਿੰਦੇ ਸੀ ਸੀਟੀ ਸਕੈਨ, ਕਿਹੜੀ ਸੀਟੀ ਸਕੈਨ ਲੈ ਕੇ ਆਏ, ਕੀ ਲੈਬ ਲੈ ਕੇ ਆਏ? ਤਾਂ ਸੈਂਟਰ ਦੀ ਲੈਬ ਹੈ, ਸੈਂਟਰ ਨੇ ਸਾਰੇ ਜ਼ਿਲ੍ਹਿਆਂ ਨੂੰ ਲੈਬ ਦਿੱਤੀ ਹੈ। ਜੇ ਮੈਂ 100 ਬੈੱਡ ਦਾ ਹਸਪੀਟਲ ਨਾ ਬਣਾਉਂਦਾ ਤਾਂ ਉਹ ਵੀ ਲੈਬ ਹੀ ਨਹੀਂ ਆਣੀ ਸੀ। ਇਹਨਾਂ ਦਾ ਕੀ ਯੋਗਦਾਨ ਹੈ ਇਹਦੇ ਵਿੱਚ? ਕੋਈ ਯੋਗਦਾਨ ਇਹਨਾਂ ਕਿਸੇ ਤਰ੍ਹਾਂ ਨਹੀਂ। ਪਰ ਮੇਰੇ ਕਹਿਣ ਤੇ ਉਹਨਾਂ ਤਾਂ ਆਪਦੀ ਪ੍ਰਸ਼ੰਸਾ ਕਰਨੀ, ਆਪਦੀ ਮਾਂ ਨੂੰ ਡਾਕਣ ਕੋਈ ਨਹੀਂ ਕਹਿੰਦਾ। ਮੈਂ ਦੱਸਾਂ, ਸਾਰੇ ਕਹਿੰਦੇ ਮੇਰੀ ਮਾਂ ਦੇਵਤਾ ਹੈ, ਪਰ ਲੋਕਾਂ ਨੂੰ ਸਭ ਪਤਾ ਹੁੰਦਾ ਹੈ ਕਿ ਇਹਦਾ ਕੌਣ ਕੀ ਕਰਦਾ, ਕੌਣ ਕੀ ਨਹੀਂ ਕਰਦਾ।
ਤੇ ਜੇਕਰ ਮੰਤਰੀ ਅੱਜ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਸੀ, ਵਿਕਸਿਤ ਭਾਰਤ ਜੀ ਰਾਮ ਜੀ ਦੀ ਮਨਰੇਗਾ ਦਾ ਨਾਂ ਬਦਲਣ ਨੂੰ ਲੈ ਕੇ ਰੋਸ ਕੀਤਾ ਜਾ ਰਿਹਾ ਹੈ ਵੀ ਕੇਂਦਰ ਨੇ ਧੱਕੇ ਦਾ ਨਾਂ ਬਦਲ ਦਿੱਤਾ ਤੇ ਜੋ ਕੋਟਾ ਹੈ ਉਹ ਵੀ ਵਧਾਤਾ ਗਿਆ ਸਟੇਟ ਦਾ।
ਮੈਂ ਇੱਕ ਪੁੱਛਣਾ ਚਾਹੁੰਦਾ ਕਿ ਵੀ ਇਹ ਜਿਹੜੀ ਹੈ ਨਰੇਗਾ ਰੁਕੀ ਕਿਵੇਂ? ਇਹਦੇ ਵਿੱਚ ਨਰੇਗਾ ਦੇ ਲੇਬਰ ਔਰ ਨਰੇਗਾ ਦੇ ਪ੍ਰਧਾਨਾਂ ਨੇ ਸ਼ਿਕਾਇਤ ਕੀਤੀ ਵੀ ਇਹ ਘਪਲਾਬਾਜ਼ੀ ਹੋ ਰਹੀ ਹੈ ਔਰ ਸਰਕਾਰਾਂ ਦਾ ਕੰਮ ਹੈ, ਸੈਂਟਰ ਦਾ ਪੈਸਾ ਹੈ ਤਾਂ ਸੈਂਟਰ ਨੇ ਚੀਜ਼ ਬਣਾਣੀ ਹੈ ਵੀ ਸਿੱਧਾ ਗਰੀਬ ਦੇ ਮੂੰਹ ਤੇ ਜਾਣਾ ਚਾਹੀਦਾ ਹੈ, ਨਾ ਕਿ ਇਹਨਾਂ ਦੇ ਐਮਐਲਏ ਦੇ ਢਿੱਡ ਭਰੇ ਜਾਣ, ਨਾ ਕਿ ਇਹਨਾਂ ਦੇ ਕਿਸੇ ਜਿਹੜੇ ਕਰਪਟ ਅਫਸਰ ਹੈ ਉਹਨਾਂ ਦੇ ਮੂੰਹ ਭਰਿਆ ਜਾਵੇ। ਹਮੇਸ਼ਾ ਜਿੱਥੇ ਗੜਬੜ ਹੁੰਦੀ ਹੈ, ਉੱਥੇ ਚੀਜ਼ ਚੇਂਜ ਕਰਨੀ ਪੈਂਦੀ ਹੈ। ਇਹਨਾਂ ਨੇ ਜਿਹੜਾ ਕੰਮ ਜਿੰਨਾ ਵੀ ਹੋਇਆ ਹੈ, ਸਾਰਾ ਸੈਂਟਰ ਦਾ ਪੈਸਾ ਹੈ। ਸੈਂਟਰ ਦੇ ਇਲਾਵਾ ਪੈਸਾ ਸ਼ਹਿਰ 'ਚ 1 ਰੁਪਈਆ ਦੱਸ ਦੇਣ ਵੀ ਅਸੀਂ ਸਟੇਟ ਨੇ ਆਹ ਪੈਸਾ ਪਾਇਆ। ਸਵਾ ਸੈਂਟਰ ਦੇ ਪੈਸੇ ਦੇ ਸਿਵਾ ਜੇ ਪਿੰਡਾਂ 'ਚ ਕਿਤੇ ਹੋਵੇ ਤਾਂ ਸਟੇਟ ਦਾ ਇੱਕ ਪੈਸਾ ਵੀ ਕਿੱਥੇ ਪਿਆ ਹੋਵੇ। ਇਹਨਾਂ ਤੋਂ ਮਤਲਬ ਇਹ ਵੀ ਗੱਲ ਕਰਨ ਦਾ, ਇਹਨੂੰ ਪੁੱਛੋ ਵੀ ਸ਼ਿਕਾਇਤ ਕਿਹਨੇ ਕੀਤੀ? ਨਰੇਗਾ ਦੇ ਪ੍ਰਧਾਨ ਨੇ ਕੀਤੀ। ਨਰੇਗਾ ਦੀ ਲੇਬਰ ਸ਼ਿਵਰਾਜ ਚੌਹਾਨ ਨੂੰ ਮਿਲੀ ਔਰ ਮਿਲ ਕੇ ਉਹਨਾਂ ਨੇ ਕਿਹਾ ਕਿ ਵੀ ਆਹ ਗੜਬੜ ਹੋ ਰਹੀ ਹੈ। ਉਹ ਜੋ ਸਾਨੂੰ ਤੁਸੀਂ ਜਿਹੜੇ ਅੱਜ ਗੱਲ ਕਰ ਰਹੇ ਨੇ, ਤੁਸੀਂ ਜਾ ਕੇ ਪਿੰਡਾਂ 'ਚ ਪੁੱਛੋ ਤਾਂ ਸਹੀ, ਜੇ 100 ਦਿਨ ਦਾ ਕੰਮ ਕਿੰਨੇ ਕਿੰਨੇ ਦਿਨਾਂ ਦਾ ਕੰਮ ਮਿਲਿਆ ਇਹਨਾਂ ਨੂੰ? ਪੁੱਛੋ ਕਿ ਬੰਦਾ ਕਿਸੇ ਨੂੰ 100 ਦਿਨ ਦਾ ਕੰਮ ਮਿਲਿਆ? ਕਿਹਦੀ ਗਲਤੀ ਹੈ? ਕਿਉਂ ਨਹੀਂ ਮਿਲਿਆ ਕੰਮ? ਕਿੱਥੇ ਗਿਆ ਪੈਸਾ? ਜਾ ਕੇ ਜਾਂਚ ਹੋਏਗੀ ਤੇ ਸਾਰੇ ਇਹਦੇ ਵਿੱਚ ਹਮਾਮ ਦੇ ਵਿੱਚ ਨੰਗੇ ਹੋਣਗੇ।
ਜੇਕਰ ਫਾਜ਼ਿਲਕਾ ਦੀ ਗੱਲ ਕੀਤੀ ਜਾਵੇ, ਕਾਨੂੰਨ ਵਿਵਸਥਾ ਨੂੰ ਕਿਵੇਂ ਵੇਖਦੇ ਹੋ? ਲੋਕਾਂ ਦਾ ਜੋ ਰਹਿਣਾ ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਤੁਹਾਡੇ ਮੀਡੀਆ ਤੋਂ ਕੋਈ ਚੀਜ਼ ਛੁਪੀ ਨਹੀਂ ਹੈ, ਲਾਅ ਐਂਡ ਆਰਡਰ ਹੈ ਨਹੀਂ। ਤੁਸੀਂ ਇਸ ਤੋਂ ਵੱਡੀ ਕੀ ਕਰੋਗੇ ਕਿ ਘਰ 'ਚ ਬੰਧਕ ਬਣਾ ਕੇ ਲੁੱਟੇ ਜਾਣ, ਉਹ ਨਾ ਫੜੇ ਜਾਣ, ਕਿੱਥੇ ਮਾਰਿਆ ਜਾਵੇ, ਕਿੱਥੇ ਲੁੱਟਿਆ ਜਾ, ਕਿੰਨੇ ਬੰਦਿਆਂ ਦੇ ਮੋਟਰਸਾਈਕਲ ਚੱਕੇ ਗਏ। ਮੇਰੇ ਕਿਸਾਨਾਂ ਨੂੰ ਪੁੱਛੋ ਕਿੰਨੀਆਂ ਮੋਟਰਾਂ ਜਿਹੜੀ ਹੈ ਉਹ ਚੋਰੀ ਹੋ ਗਈਆਂ, ਕਿੰਨੇ ਟਰਾਂਸਫਾਰਮਰ ਚੱਕ ਲਏ ਗਏ। ਔਰ ਇੱਥੋਂ ਤੱਕ ਤਾਂ ਬਿਜਲੀ ਜਿਹੜੀ ਆ ਰੇਲਵੇ ਲਾਈਨ ਦੀ ਤਾਰਾਂ ਤੱਕ ਜਿਹੜੀ ਹੈ, ਕਿੰਨੀ ਕਿਲੋਮੀਟਰ ਤਾਰ ਜਿਹੜੀ ਹੈ ਕਿੱਥੇ ਗਈ, ਕੌਣ ਕਰਾ ਰਿਹਾ ਹੈ? ਕਦੇ ਯੂਪੀ ਚ ਨਹੀਂ ਹੁੰਦਾ, ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉੱਥੇ ਤਾਂ ਨਹੀਂ ਹੁੰਦਾ। ਇਹਦਾ ਮਤਲਬ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਲਾਅ ਐਂਡ ਆਰਡਰ ਹੈ ਕਿੱਥੇ? ਔਰ ਲਾਅ ਐਂਡ ਆਰਡਰ ਹੋਏਗਾ ਕਿਵੇਂ? ਤੁਸੀਂ ਮੈਨੂੰ ਦੱਸੋ, ਇਹਨਾਂ ਦੀ ਸਰਕਾਰ ਆਏ ਬਾਅਦ ਕਿੰਨੇ ਐਸਐਸਪੀ ਬਦਲ ਗਏ, ਕਿੰਨੇ ਡੀਸੀ ਬਦਲ ਗਏ, ਰੋਜ਼ ਥਾਣੇਦਾਰ ਬਦਲੇ ਜਾਂਦੇ ਨੇ।
ਕਾਰਨ ਕੀ ਮੰਨਦੇ ਹੋ ਜੀ ਇੰਨਾ ਬਦਲਾਅ ਹੈ?
ਕਾਰਨ ਤਾਂ ਇਹਨਾਂ ਨੂੰ ਪੁੱਛੋ ਨਾ ਕੀ ਕਾਰਨ ਹੈ। ਦੱਸੋ, ਇੱਕ ਅਫਸਰ ਹੈ, ਇੱਕ ਡੀਸੀ ਹੈ, ਇੱਕ ਐਸਐਸਪੀ ਹੈ, ਘੱਟੋ ਘੱਟ 3 ਸਾਲ ਤਾਂ ਰਹਿਣਾ ਚਾਹੀਦਾ ਨਾ। ਫਿਰ ਜਾਂਚ ਛਠੇ ਮਹੀਨੇ ਤਾਂ ਅਫਸਰ ਬਦਲੇ ਜਾਂਦੇ ਨੇ, ਮਹੀਨੇ ਵਾਲੇ ਦਿਨ ਥਾਣੇਦਾਰ ਬਦਲੇ ਜਾਂਦੇ ਨੇ। ਕਿਉਂ ਬਦਲਦੇ? ਜਦੋਂ ਕਿਸੇ ਨੂੰ ਸਮਝ ਆਂਦੀ ਨਹੀਂ, ਕੁਰਸੀ ਤੇ ਬੈਠਦਾ ਤਾਂ ਬਦਲ ਜਾਂਦੇ। ਕਿਉਂ? ਕਿ ਇਹਨਾਂ ਨੇ ਗਲਤ ਕੰਮ ਕਰਾਣੇ ਹੁੰਦੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।